ਪਿਛਲੇ ਜਨਮ ਦਾ ਅਧੂਰਾ ਪਿਆਰ ਹੈ ਜਿਹੜਾ ਇਸ ਜਨਮ 'ਚ ਨਾ ਹੁਣ ਹਾਂ ਵੀ।
ਪੂਰਾ ਹੋ ਰਿਹਾ।
Why you laughing?
ਸੇਵਾ ਤਾਂ ਦੇਣਾ ਪੈਣਾ, ਸੇਵਾ 10,000 ਦੀ ਜ਼ਰੂਰ।
ਕਿੰਨੀ ਸੇਵਾ?
ਕਿਹੜਾ ਗੱਭਰੂ? ਮਾਂ ਗੱਭਰੂ।
ਹਾਂਜੀ ਗਾਇਸ, ਤੁਸੀਂ ਮੈਂ ਸੱਚਾਈ ਗੱਲ ਦੱਸਾਂ, ਬੇਬੀ ਕਰਨਾ ਇਸ ਨੇ।
Sugar daddy.
महाराज से जुड़ी एक बड़ी खबर सामने आई है कि उनको जान से मारने की धमकी दी गई है।
अगर किसी माई के लाल में दम है तो बाबा जी के
इस सज्जन को क्या तकलीफ है भाई?
ਲੋਕ ਆਪਾਂ ਰੋਕ ਲੈਨੇ ਇੱਕ ਮਿੰਟ।
ਗੁਰੂ ਵਾਲਾ ਬਣੀ।
ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਕੁੱਤੇ ਖਾਣੀ ਦੇ ਵਿੱਚ, ਤੇ ਅੱਜ ਇਹਨਾਂ ਹਰਾਮਦਿਆਂ ਨੂੰ ਆਪਾਂ ਫੇਰਾਂਗੇ ਖੱਟਾ ਮਿੱਠਾ ਤੇ ਕੋੜਾ ਲੋੜਾ। ਆਹੋ ਹਰਾਮਦਿਆ, ਤੂੰ ਦੱਸ ਤੇਰੀ ਕੀ ਪ੍ਰੋਬਲਮ ਹੈ?
किसी माई के लाल में दम है तो बाबा जी के पास से एक फूक मार के दिखा दो तो।
ਅੱਛਾ ਬੇਟੇ, ਇਧਰ ਆ, ਕੋਡਾ ਹੋ ਇੱਥੇ ਹਰਾਮ ਦਿਆ। ਉਹ ਜਦੋਂ ਹਰਾਮ ਦਿਆ ਉਸ ਸਿੱਧੂ ਮੂਸੇ ਵਾਲੇ ਨੂੰ ਉਸ ਟ੍ਰੇਡਰ ਬਾਈ ਨੂੰ ਦਿਨ ਦਿਹਾੜੇ ਮਾਰ ਦਿੱਤਾ ਗਿਆ, ਉਦੋਂ ਹਰਾਮ ਦਿਆ ਤੂੰ ਕਿੱਥੇ ਲੁਕਿਆ ਸੀ? ਆ ਹਰਾਮ ਦਾ ਕਿੱਥੇ ਨਹੀਂ ਅਸਤਰ ਵਸਤਰ ਚੁੱਕਣ ਲੱਗਿਆ। ਇਹ ਹਰਾਮ ਦੇ ਵਿਊਆਂ ਪਿੱਛੇ ਬੌਂਡ ਖੜੀ ਕਰਦੇ ਨੇ ਹੋਰਾਂ ਅੱਗੇ।
आज का जो नया इतिहास होगा वो हम रच देंगे। ये वीडियो
ਉਹ ਹਰਾਮ ਦਿਆ, ਜਿਹੜਾ ਸਿੱਧੂ ਮੂਸੇ ਦਾ ਕਾਤਿਲ ਹੈ, ਉਹ ਬਿਸ਼ਨੋਈ ਬੈਠਾ ਹਰਾਮ ਦਾ ਪਿੱਲਾ, ਉਸ ਨੂੰ ਤੇ ਕੁਛ ਕਰ ਲੋ ਭੈਣ ਚੋਦੋ, ਤੁਸੀਂ ਹੋਰਾਂ ਦੇ ਸਿਰ ਤੇ ਉੱਡੇ ਜਾਂਦੇ ਹੋ। ਉਹ ਪੰਜਾਬ ਦੇ ਵਿੱਚ ਆ ਕੇ ਆਪਣੇ ਪੰਜਾਬੀਅਤ ਨੂੰ ਤੇ ਬਚਾ ਲਓ। ਕਿੱਥੇ ਤੁਸੀਂ ਭੈਣ ਚੋ ਗਵਾਚੇ ਹੋ? ਆ ਡੰਬਲ ਦੇ ਉੱਤੇ ਬਹਿ ਕੇ ਨਾ ਆਪਣੀ ਪੁੰਡ ਖੜੀ ਕਰਕੇ ਮਰਾ ਥੋੜੀ ਦੇਰ।
ਯਾਰ, ਜੇ ਮਾੜੀ ਜਿਹੀ ਗੱਲ ਗਲਤ ਨਿਕਲ ਗਈ ਮੂੰਹ ਚੋਂ, ਤੁਸੀਂ ਤਾਂ ਜਾਨ ਲੈਣੀ ਕਰ ਦਿੰਦੇ ਆ।
ਅਸੀਂ ਤੇ ਹਾਲੇ ਤੀਕਰ ਤੇਰੀ ਬੌਂਡ ਵੀ ਲੈਣੀ ਸੀ।
सुनने के बाद खून तो हमारा भी खौला और हम
ਖੂਨ ਦੀ ਜਗ੍ਹਾ ਤੂੰ ਬੌਂਡ ਨਾ ਖਲਾ ਕੇ ਬਹਿ ਜਾਈਂ ਆਪਣੀ। ਉਹ ਮਾਮਾ, ਤੂੰ ਆਪਣੀ ਬਦਮਾਸ਼ੀ ਛੱਡ, ਤੇਰੀ ਬਦਮਾਸ਼ੀ ਅਸੀਂ ਇੱਥੇ ਹੀ ਛੱਡਨੇ ਆ। ਹੁਣ ਗੱਲ ਕਰਾਂਗੇ ਅਗਲੇ ਬੇਸ਼ਰਮਾਂ ਦੇ ਬਾਰੇ।
ਪਿੰਡ ਦੀ ਕੰਧ ਤੇ ਲਿਖਿਆ ਪਿਆ MF ਗੱਭਰੂ। ਕਿਹੜਾ ਗੱਭਰੂ? ਮਾਂ ਗੱਭਰੂ।
ਉਹ ਮਦਰ ਫੱਕਰ ਗੱਭਰੂ ਪੰਜਾਬ ਦਾ, ਉਹ ਜਦੋਂ ਉੱਡਦਾ ਲੱਖੇ ਦੇ ਵਿੱਚ ਬੁੰਡ ਪਾੜਦਾ।
ਬਣਿਆ।
ਘਰ 'ਚ ਹੀ, ਕਹਿੰਦਾ ਸੀ ਜਦੋਂ ਹਸਬੰਡ ਨਾ ਹੋਏ ਮੈਨੂੰ ਬੁਲਾ ਲਈ। ਮੈਂ ਕਿਹਾ ਓਕੇ।
ਲਾਈਨ ਅੰਗਰੇਜ਼ਾਂ ਦੀ ਲੈ ਲਈ।
ਉਹ ਧਾਰਮਿਕ ਠੇਕੇਦਾਰ, ਆਵਾਜ਼ ਕਿਦਾਂ ਦੀ ਹੁੰਦੀ ਸੀ?
ਮਤਲਬ ਤੁਹਾਡੀ ਵਾਈਫ ਦੀ ਆਵਾਜ਼ ਸੀ, ਕੀ ਆਵਾਜ਼ ਸੀ?
ਆ
ਉੱਚੀ ਬੋਲ ਥੋੜੀ ਜਿਹੀ, ਮਾਈਕ ਤੇ ਬੋਲੋ।
ਆ ਆ ਇਦਾਂ ਦੀ।
ਇਦਾਂ ਦੀ ਆਵਾਜ਼ਾਂ ਆਉਂਦੀਆਂ ਸੀਗੀਆਂ?
ਹਾਂਜੀ।
ਕਿੰਨਾ ਸਮਾਂ ਆਉਂਦੀਆਂ ਸੀ ਆਵਾਜ਼ਾਂ?
ਉਹ ਬਾਸੀ ਸਾਹਿਬ, ਤੁਹਾਡੀਆਂ ਆਨਲਾਈਨ ਅਸੀਂ ਆਵਾਜ਼ਾਂ ਇਹੋ ਜਿਹੀਆਂ ਕਢਾ ਦਈਏ, ਫਿਰ ਕਿੱਦਾਂ ਲੱਗੇਗਾ? ਉਹ ਤੁਹਾਡੀ ਗਲਿਚ ਗੁੱਲਾ ਠਾ ਕੀਤਾ ਜਦੋਂ ਬੁੱਲੇ ਜੱਟ ਨੇ, ਤੁਹਾਡੇ ਮੂੰਹ ਤੇ ਕੱਢ ਜਾਣਾ ਲੁੱਲਾ। ਫਿਰ ਤੇ ਆਵਾਜ਼ਾਂ ਇਸ ਤੋਂ ਵੀ ਗੰਦੀਆਂ ਨਿਕਲ ਸਕਦੀਆਂ ਨੇ।
ਬਾਕੀ ਸਾਰਾ ਗੀਤ ਕਿਉਂ ਪੰਜਾਬੀ 'ਚ ਹੈ? ਤੇ ਤੇਰੀ ਇਹ ਕਿਹੜੀ ਮਜਬੂਰੀ ਬਣ ਗਈ ਵੀ ਪਹਿਲਾ ਅੱਖਰ ਤੈਨੂੰ ਪਹਿਲਾ ਸ਼ਬਦ ਹੀ ਲੈਣਾ ਪੈ ਗਿਆ?
ਨਹੀਂ ਲੱਖਾ ਬਾਈ, ਤੁਹਾਡੀ ਸੀਟ ਪੱਕੀ ਐ ਤੇ ਇਸ ਮੋਹਰ ਲੱਗ ਗਈ ਹੈ, ਮੋਹਰ ਆ ਠੱਪਾ ਲੱਗ ਗਿਆ, ਠੱਪਾ ਤੁਹਾਡੀ ਬੌਂਡ ਦੇ ਵਿੱਚ ਠੱਪਾ ਲਾ ਦਾਂ ਇੱਕ। ਹੈਲੋ ਪੰਨੇ ਬਾਈ, ਇਹ ਇਸ ਚਵਲ ਨੂੰ ਲੈ ਜਾਓ ਇੱਥੋਂ ਯਾਰ, ਇਹ ਕੀ ਚਵਲਾ ਮਾਰੀ ਜਾਂਦਾ। ਇਸ ਦੀ ਸੀਟ ਮੈਂ ਪੱਕੀ ਕਰਾਤੀ, ਇਸ ਦੀ ਬੌਂਡ ਤੇ ਦੋ ਮੋਹਰਾਂ ਲਾਤੀਆਂ ਨੇ, ਇਸ ਦੀ ਸੀਟ ਐਤਕੀ ਪੱਕੀ ਹੈ, ਕਿਤੇ ਨਹੀਂ ਜਾਂਦਾ ਇਹ।
झूठ बोलो,
बार बार झूठ बोलो।
ਅੱਕੜ ਬੱਕੜ ਬੰਬੇ ਬੋ, GEET GORAYA ਨੂੰ ਚਾਹੀਦੇ 500 ਕਰੋੜ। ਆਓ ਦਿੰਨੇ ਆ ਮੋਦੀ ਵੱਲੋਂ 1000 ਕਰੋੜ।
कल मैंने एक पंजाब की लड़की का वीडियो देखा था।
ਅੱਛਾ ਮੋਦੀ ਮਾਮਾ, ਫਿਰ ਕੀ ਹੋਇਆ?
वो कहती थी मुझे 500 करोड़ पैसे वाला बंदा चाहिए। उसको मैं एक ही बात बोलना चाहता हूँ, 500 करोड़ क्या 1000 करोड़ भी दे सकता हूँ, तू मेरे पास आ जा जरा।
ਅੱਛਾ ਮੋਦੀ ਮਾਮਾ, 500 ਕਰੋੜ ਚ ਜ਼ੀਰੋ ਕਿੰਨੀਆਂ ਹੁੰਦੀਆਂ ਨੇ? ਉਹ ਹਾਲੇ ਤੇ ਯਾਰ ਕੁੜੀ ਮਾਡਲ ਹੀ ਬਣੀ ਹੈ, ਕਿਤੇ ਹੋਲੀਵੁੱਡ ਬਾਲੀਵੁੱਡ ਦੇ ਵਿੱਚ ਆ ਗਈ ਤੇ ਆਪਣੇ ਪੰਜਾਬੀਆਂ ਨੂੰ ਬਹੁਤ ਹੀ ਝਾਟਾ ਹੋ ਜਾਣਾ। ਇਸ ਕਰਕੇ ਯਾਰ ਇਸ ਨੂੰ 500 ਕਰੋੜ ਤੋਂ ਜ਼ਿਆਦਾ ਵਾਲਾ ਮੁੰਡਾ ਲੱਭ ਕੇ ਦਿਓ ਯਾਰ, ਨਹੀਂ ਤੇ ਇਸ ਨੂੰ ਵੀ ਆਪਾਂ ਪੰਜਾਬ ਦੇ ਵਿੱਚੋਂ ਖੋ ਕੇ ਰੱਖ ਦਿਆਂਗੇ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਫੁੱਦੀ ਚੱਲੀ ਮੈਂ।
ਆਲ ਦਾ ਬੈਸਟ GEET GORAYA, ਆਲ ਦਾ ਬੈਸਟ, ਮੈਂ ਤੇਰੇ ਨਾਲ ਆ। ਉਹ ਤੇਰੇ 10 ਰੁਪਏ ਟੇਕੇ ਨੇ। 500 ਕਰੋੜ ਕੀ ਪ੍ਰਾਪਰਟੀ ਵਾਲਾ ਲਾਓ ਔਰ ਬਜਾ ਬਜਾਇਆ ਪਟਾਕਾ ਲੈ ਜਾਓ। ਉਹ ਬਿੱਟੂ ਭੈਣ ਚੋਦਾ ਕੀ ਬੋਲੀ ਕਰਨੇ ਹਰਾਮ ਦੇ ਆ ਤੂੰ। ਛੱਡ ਭੈਣ ਚੋਦਾ, ਮਾਈਕ ਦੇ ਇੱਧਰ। ਚੱਪਲ ਕਿੱਥੇ ਮੇਰੀ? ਗੁਰੂ ਵਾਲਾ ਬਣੀਏ ਵੀਰ ਜੀ, ਪੈਸਿਆਂ ਨੂੰ ਛੱਡੋ। ਗੁਰੂ ਵਾਲਾ ਬਣੀਓ ਵੀਰ ਜੀ, ਪੈਸਿਆਂ ਨੂੰ ਦਿਮਾਗ ਚੋਂ ਕੱਢੋ। ਮੇਰੇ ਪਿਆਰੇ ਸੰਗਤੋ, ਮੈਂ ਗੁਰੂ ਦਾ ਪ੍ਰਚਾਰ ਕਰਨ ਵਾਸਤੇ ਕਦੇ ਵੀ ਸੇਵਾ ਨਹੀਂ ਮੰਗੀ, ਪਰ ਸਕੈਨਰ ਇੰਸਟਾ ਤੇ ਜ਼ਰੂਰ ਲਾਇਆ। ਉਹ ਹਰਾਮ ਦੇ ਨੂੰ ਇਸ ਤੋਂ ਪੰਜਾਬ ਦੇ ਵਿੱਚੋਂ ਕੱਢ ਲੋ, ਹਾਲੇ ਵੀ ਟਾਈਮ ਆ। ਆਹ ਗੁਰੂ ਵਾਲਾ ਕੀ ਪੈਸੇ ਲੁੱਟੂ ਹੈ, ਹਾਏ ਭੈਣ ਚੋ ਲੁੱਟੂ, ਪੈਸੇ ਲੁੱਟੂ।
मगर क्यों? मैंने तेरा क्या बिगाड़ा था?
ਨਾਲੇ ਇਸ ਹਰਾਮ ਦੇ ਨੂੰ ਕੋਈ 10,000 ਰੁਪਏ ਦਿਓ ਤਾਂ ਹੀ ਇਹ ਪੋਡਕਾਸਟ ਦੇ ਵਿੱਚ ਆਏਗਾ, ਤਾਂ ਹੀ ਇਹ ਭੈਣ ਚੋ ਪੁਰਾਣੀਆਂ ਗੱਲਾਂ ਦੱਸੇਗਾ ਪਿਛਲੀ ਸਦੀਆਂ ਦੀਆਂ।
What is the sense of guts? What's cooking?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਨੇ ਜੀ?
ਹਾਂ, ਚੜ੍ਹਦੀ ਕਲਾ ਹਾਂਜੀ।
ਆਪਣਾ ਪਿੰਡ ਕਿਹੜੀ ਪਾਸੇ ਸੀਗਾ ਜੀ ਇਹ ਸ਼ਾਦੀਪੁਰ? ਮੈਂ ਤੁਹਾਡਾ ਇੰਸਟਾ ਤੇ ਦੇਖਿਆ ਸੀ ਨਾ, ਸ਼ਾਦੀਪੁਰ ਲਿਖਿਆ ਹੋਇਆ। ਦੋ ਤਿੰਨ ਸ਼ਾਦੀਪੁਰ ਨੇ, ਇੱਕ ਤਾਂ ਇੱਧਰ ਆ ਦੁਆਬੇ ਵਾਲਾ।
ਹਾਂ, ਇੱਕੋ ਪਿੰਡ ਆ ਸਾਡੇ ਜੀ।
ਕਿੱਥੇ ਕੁ ਪੈਂਦਾ ਇਹ?
ਤੇ ਬਾਬਾ ਗੰਡਵਾ ਵਾਲਾ ਜੀ ਸਰ।
ਇਹ ਫਤਿਹਗੜ੍ਹ ਸਾਹਿਬ ਸਾਈਡ ਆ ਜੀ?
ਕਹਾਂ ਟੱਪ ਕੇ ਆ ਗਹਾ ਜਾ ਕੇ ਲਗਾ ਮੈਂ।
ਫਤਿਹਗੜ੍ਹ ਸਾਹਿਬ ਤੋਂ ਕਿੰਨੇ ਕਿਲੋਮੀਟਰ ਆ?
10-15 ਕਿਲੋਮੀਟਰ ਦੂਰ ਹੈ।
ਅੱਛਾ ਅੱਛਾ ਜੀ। ਤੇ ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ ਕਿੱਥੇ ਹੋਊਗਾ? ਤੁਸੀਂ ਆਓਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ?
ਇਹ ਤੁਸੀਂ ਨੂੰ ਆਉਣਾ ਪੈਣਾ ਜੀ।
ਅੱਛਾ ਅੱਛਾ ਜੀ। ਕਿ ਪਿੰਡ ਹੀ ਤੁਹਾਡੇ?
ਹਾਂ,
ਤੁਹਾਡੇ ਪਿੰਡ ਹੀ ਆਈਏ ਜੀ?
क्या कहना?
ਮੈਂ ਕਿਹਾ ਤੁਹਾਡੇ ਪਿੰਡ ਹੀ ਆਈਏ, ਆਪਕੇ ਗਾਂਵ ਮੇਂ ਆਏ ਹਮ।
हाँ, गांव में आ जाना, वहाँ ਪਿੰਡੇ ਪਿੰਡੇ।
ਠੀਕ ਆ, ਠੀਕ ਆ ਜੀ। ਤਾਂ ਉਹ ਤੁਹਾਡਾ
हाँ, चाहे हाँ।
चाहे आज आ जाओ, चाहे कल आ जाओ।
ਅੱਛਾ, ਅੱਜ ਆ ਜਾਈਏ।
सेवा तो देना पड़ना, सेवा 10,000 से शुरू होगी।
ਕਿੰਨੀ ਸੇਵਾ?
10,000 से शुरू है जी।
10,000 ਬਾਬਾ ਜੀ।
ਉਹ ਹਰਾਮ ਦੇ, ਤੈਨੂੰ 10 ਨਹੀਂ, ਮੈਂ ਤੈਨੂੰ 20 ਦੇਣਾ, ਤੇਰੀ ਭੈਣ ਦਾ ਚੱਪਲ ਕਿੱਥੇ, ਭੈਣ ਦੀ ਲਾਨ ਤੇਰੀ। ਨਾਲੇ ਮਿੱਤਰੋ, ਹੁਣ ਮੈਂ ਇਹਦੀ ਬੌਂਡ ਬੜੀ ਮੈਂ ਤੇਜ਼ ਕੁੱਟਣੀ ਹੈ, ਤੁਸੀਂ ਹੈੱਡਫੋਨ ਜ਼ਰੂਰ ਲਾ ਕੇ ਬੈਠੇ ਹੋ।
ਇੱਕ ਤਾਂ ਮੈਨੂੰ ਐਨੇ ਬੜਾ ਭੰਬਲ ਭੂਸੇ 'ਚ ਪਾਇਆ।
ਨਹੀਂ, ਮੈਂ ਭੈਣ ਚੋ ਤੇਰੇ ਗੁਰੂ ਵਾਲਾ ਬਣਾਉਣ ਚੋਂ ਡੱਕ ਲਿਆ, ਤੇਰੀ ਬੌਂਡ ਦੇ ਵਿੱਚ ਡੰਡੀ ਪਾਤੀ ਹੈ।
ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਹੀ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ 10,000 ਲਓਗੇ ਤੁਸੀਂ ਸਾਤੋਂ?
ਆਹੋ, ਇਹਦੇ ਪਰਿਵਾਰ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਜਿਹੜਾ ਇਹਨੂੰ ਪਤਾ ਹੋਏਗਾ ਇਤਿਹਾਸ ਬਾਰੇ ਪੰਜਾਬ ਦੇ। ਉਹ ਯਾਰ, ਚਵਲਾ ਬੰਦਿਆਂ ਨੂੰ ਨਾ ਸੱਦਿਆ ਕਰੋ ਇਹਨਾਂ ਹਰਾਮ ਦੇ ਦਗੜ ਦੱਲਿਆਂ ਨੂੰ।
ਘੱਟ ਵੱਧ ਕਰ ਲੈਂਗੇ।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕਾਸਟ
ਨਹੀਂ ਨਹੀਂ, ਇਹ ਭੈਣ ਜੋ ਮਿਲਖਾ ਸਿੰਘ ਹੈ, ਜਿਹੜਾ ਰੇਸ ਚੋਂ ਭੱਜ ਕੇ ਗੋਲਡ ਮੈਡਲ ਲੈ ਕੇ ਆਇਆ ਪੰਜਾਬ ਦੇ ਵਾਸਤੇ। ਮਾਰੋ ਮਾਰੋ ਸਾਰੇ ਮੈਨੂੰ ਮਾਰੋ, ਮੇਰੀ ਭੁੰਡ ਮਾਰੋ ਹਰਾਮ ਦਿਓ।
ਕਰੋਗੇ ਤਾਂ ਫਿਰ ਅਸੀਂ ਵੀ
ਫ੍ਰੀ ਕਿਵੇਂ ਕਰ ਲੈਂਗੇ ਯਾਰ, ਬੱਚੇ ਨਹੀਂ ਅਸੀਂ ਮੁਫਤੀ ਨਹੀਂ।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫਾਲੋਅਰ ਵੀ ਵਧੇ ਆ।
ਪ੍ਰਚਾਰ ਤੇ ਸੁਣੇ ਚਲੋ।
ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਤੁਹਾਡੇ ਹੁਣ ਫਾਲੋਅਰ ਵਧੇ ਆ ਇੰਨੇ 3-4 ਲੱਖ ਆ ਨਾ ਇੰਸਟਾ ਤੇ ਆ, ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ, ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਮੈਂ ਉਹ ਚ ਪੈਸੇ ਕਾਹਦੇ? ਕੱਟਤਾ ਜੀ ਫੋਨ ਆ, ਦੇਖ ਲਓ ਤੁਸੀਂ ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਵਾਲਾ ਬਣੋ। ਪੈਸੇ ਦੀ ਗੱਲ ਨਹੀਂ ਹੈਗੀ, 10,000 ਦਾ ਆਪਾਂ 20,000 ਵੀ ਦੇ ਦਾਂਗੇ ਬਾਈ, ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ, ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ।
ਆਹੋ ਬਿੱਟੂ ਪੁੱਤਰ, ਕੀ ਕਹਿਣਾ ਇਸ ਗੱਲ ਤੇ? अरे भैया जी, हम तो बिहार के बंदे हैं और पंजाब में हम भी गुरु वाला बना के आते हैं और हमारे भी फॉलोअर बढ़ेगे। ਹਟ ਤੇਰੀ ਭੈਣ ਨੂੰ ਲੰਨ ਸਾਲਿਆ, ਇੱਥੇ ਰਹਿ। ਨਾਲੇ ਮਿੱਤਰੋ, ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਵਲੋਗਿੰਗ ਐਟਮ ਬੰਬ ਆਇਆ, ਆਓ ਉਸ ਨੂੰ ਪਟਾਕੇ ਨਾਲ ਪਟਕਾਨੇ ਹੈ ਤੇ ਉਸ ਦੀ ਬੌਂਡ ਤੇ ਛਿੱਤਰ ਲਾਣੇ ਹੈ।
ਪਿਛਲੇ ਜਨਮ ਦਾ ਅਧੂਰਾ ਪਿਆਰ ਹੈ ਜਿਹੜਾ ਇਸ ਜਨਮ 'ਚ ਨਾ ਹੁਣ ਹਾਂ ਵੀ।
ਪੂਰਾ ਹੋ ਰਿਹਾ।
ਜਿਹਦੇ ਨਾਗ ਦਾ ਤੇ ਨਾਗਣੀ ਦਾ ਨਵਾਂ ਜਨਮ ਨਹੀਂ ਹੋ ਜਾਂਦਾ, ਉਦਾਂ ਇਹਨਾਂ ਦੇ ਭੈਣ ਚੋ ਹਰਾਮ ਦਿਆਂ ਨੇ ਚੱਕਰ ਚਲਾਇਆ, ਲੱਗਦਾ ਕੋਬਰਾ ਦੇ ਨਾਲ ਹੀ ਬੈਠਾ।
मगर क्यों, मैंने तेरा क्या बिगाड़ा?
ਨਾਲੇ ਯਾਰ ਸੋਹਣੀ ਜੋੜੀ ਹੈ ਯਾਰ, ਇਦਾਂ ਲੱਗਦੀ ਹੈ ਜਿੱਦਾਂ ਭੈਣ ਚੋ ਦੁੱਧ 'ਚ ਮੱਖੀ ਡਿੱਗੀ ਹੁੰਦੀ ਹੈ।
इस सज्जन को क्या तकलीफ है भाई?
ਉਹ ਮੋਦੀ ਜੀ ਅੰਦਰ ਨਾਲ ਲੇਂਡਾ ਫਸ ਗਿਆ। ਹਾਂ ਮੇਰੇ ਭਰਾ, ਤੇਰੀ ਵਹੁਟੀ ਪ੍ਰੈਗਨੈਂਟ ਹੈ ਜਾਂ ਨਹੀਂ?
ਤੁਸੀਂ ਮੈਂ ਸੱਚਾਈ ਗੱਲ ਦੱਸਾਂ, ਬੇਬੀ ਕਰਨਾ ਇਸ ਨੇ, ਮੇਰੀ ਵਾਈਫ ਪ੍ਰੈਗਨੈਂਟ ਆ, ਠੀਕ ਹੈ। ਮੈਂ ਤੁਹਾਨੂੰ ਵੀ ਦੱਸਦਾ ਮੈਡਮ ਵੀ ਮੇਰੀ ਵਾਈਫ ਪ੍ਰੈਗਨੈਂਟ ਆ।
ਜੇਕਰ ਮੇਰਾ ਵੀਰ ਇਹ ਸਭ ਦੱਸ ਦਿੱਤਾ ਤੇ ਹੁਣ ਇਹ ਵੀ ਦੱਸ ਦੇ ਕਿਹੜੀ ਤਰੀਕ ਨੂੰ ਕੀਤਾ ਸੀ ਤੂੰ?
ਅਸੀਂ ਪਹਿਲੀ ਗੱਲ ਇਹ ਆ, ਬੇਬੀ ਕਰਨਾ ਹੀ ਨਹੀਂ ਚਾਹੁੰਦੇ ਸੀ, ਕਿਉਂਕਿ ਮੈਂ ਚਾਹੁੰਦਾ
What is the sense of what's cooking?
ਕਿਉਂ ਖੜਾ ਹੋਣਾ ਬੰਦ ਕਰ ਗਿਆ ਸੀ?
ਬੱਚਾ ਕਰ ਲਓ ਹੁਣ ਵੀ ਬਹੁਤ ਟਾਈਮ ਹੋ ਗਿਆ ਵੀ ਇਦਾਂ ਇਦਾਂ, ਠੀਕ ਹੈ। ਮੈਂ ਕਿਹਾ ਚਲੋ ਫਿਰ ਠੀਕ ਹੈ।
ਉਹ ਮੇਰੇ ਤੋਂ ਸੁਣ ਲਓ, ਇਹਨੂੰ ਦੇਂਦੀ ਦੂੰਦੀ ਦੇ ਹੋਣੀ ਨਹੀਂ ਕੀਤਾ, ਇਸ ਵਾਲੇ ਨੇ ਬੱਚਾ ਹਾਲੇ ਤੇ ਕਰਨੀ ਕੀਤਾ, ਕਦੇ ਮਨਾ ਕੇ ਟੱਕੇ ਨਾਲ ਕੁਛ ਕਰ ਹੀ ਲਿਆ ਉਹਨੇ ਇਸ ਆਰਾਮ ਦੇ ਨੇ। ਆਹੋ ਕਿੰਗ ਕੋਬਰਾ, ਤੇਜ਼ ਨਾ ਲਈ ਬਸ ਤੇਜ਼, ਆਰਾਮ ਦੇ ਆਰਾਮ ਦੇ।
ਘਰਦਿਆਂ ਦੀ ਮਤਲਬ ਕਿ ਪਕਾਈ ਆ। ਹਾਂ, ਸਾਡੇ ਲਈ ਵੀ ਜ਼ਰੂਰੀ ਹੈ ਬੱਚਾ ਵੀ, ਹਾਂ ਜਲਦੀ ਹੋ ਗਿਆ, ਬਸ ਐਂ ਵੀ ਅਸੀਂ 5-6 ਸਾਲ ਹੋਰ ਕੱਢ ਦਾਂਗੇ।
ਉਹ ਕੁੜੀ ਦੁੱਧ ਵਾਂਗੂ ਚਿੱਟੀ ਏ, ਰੰਗ ਮੇਰਾ ਵੀ ਹੈ ਕਾਲਾ। That is best only trust. ਅਦੀ ਵੀਡੀਓ ਜਾਂਦੇ ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬੰਦੇ ਅਗਲੀ ਵੀਡੀਓ ਦੇ ਨਾਲ ਤੇ ਬੋਲ ਪਾਰੇ ਵੀਡੀਓ ਨਵੀਂ ਛੇਤੀ ਤੋਂ ਛੇਤੀ ਆਏਗੀ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਆ ਮੱਤੀ ਮੂਠ ਦੀ ਚਾਟ। ਮੈਂ।